ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ ਲੈਮਨ ਚਿਕਨ ਦੀ ਰੈਸਪੀ ਤੇ ਇਹ ਮੈਂ ਅੱਜ ਰੈੱਡ ਲੈਮਨ ਚਿਕਨ ਬਣਾਵਾਂਗੀ। ਤੇ ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਜੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ, ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ ਤਾਂ ਕਿ ਆਉਣ ਵਾਲੇ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਸਭ ਤੋਂ ਪਹਿਲਾਂ ਅਸੀਂ ਇੱਥੇ ਲਵਾਂਗੇ ਇੱਕ ਕਿਲੋ ਚਿਕਨ ਤੇ ਤੁਸੀਂ ਬੋਨਲੈਸ ਚਿਕਨ ਦਾ ਵੀ ਇੱਥੇ ਯੂਜ਼ ਕਰ ਸਕਦੇ ਹੋ ਕਿ ਵਿਦ ਬੋਨ ਵੀ ਤੁਸੀਂ ਇਹ ਵਾਲੀ ਰੈਸਪੀ ਬਣਾ ਸਕਦੇ ਹੋ। ਇਹਦੇ ਵਿੱਚ ਅਸੀਂ ਪਾਵਾਂਗੇ ਪਹਿਲਾਂ ਇੱਕ ਵੱਡੀ ਕੌਲੀ ਦਹੀਂ ਦੀ। ਇੱਥੇ ਮੈਂ ਦਹੀਂ ਦਾ ਪਾਣੀ ਕੱਢ ਲਿਆ, ਬਿਲਕੁਲ ਬਹੁਤ ਗਾੜਾ ਦਹੀਂ ਹੈ ਤੇ ਇਹ ਸਾਰਾ ਅਸੀਂ ਇਹਦੇ ਵਿੱਚ ਪਾ ਦੇਣਾ ਆ। ਹੁਣ ਪਾਵਾਂਗੇ ਇੱਥੇ ਅਸੀਂ ਦੋ ਚਮਚ ਅਦਰਕ ਲਸਣ ਦਾ ਪੇਸਟ, ਇਹ ਬਜ਼ਾਰੀ ਪੇਸਟ ਹੈ, ਤੁਸੀਂ ਚਾਹੋ ਤੇ ਘਰ ਵੀ ਕੁੱਟ ਕੇ ਪਾ ਸਕਦੇ ਹੋ। ਹੁਣ ਪਾਵਾਂਗੇ ਪੌਣਾ ਕੁ ਚਮਚ ਨਮਕ ਦਾ ਤੇ ਪੌਣਾ ਚਮਚ ਇੱਥੇ ਪਾ ਦਾਂਗੇ ਕਸ਼ਮੀਰੀ ਲਾਲ ਮਿਰਚ ਤੇ ਥੋੜ੍ਹੀ ਜਿਹੀ ਇੱਥੇ ਅਸੀਂ ਹਲਦੀ ਪਾਉਣੀ ਹੈ। ਹਲਦੀ ਜ਼ਿਆਦਾ ਨਹੀਂ ਪਾਉਣੀ ਕਿਉਂਕਿ ਅਸੀਂ ਰੈੱਡ ਲੈਮਨ ਚਿਕਨ ਬਣਾ ਰਹੇ ਹਾਂ, ਇਸ ਲਈ ਕਸ਼ਮੀਰੀ ਲਾਲ ਮਿਰਚ ਜ਼ਿਆਦਾ ਪਾਉਣੀ ਹੈ। ਇੱਕ ਚਮਚ ਪਾਵਾਂਗੇ ਤੰਦੂਰੀ ਮਸਾਲਾ ਤੇ ਹਲਕੀ ਜਿਹੀ ਇੱਥੇ ਲਾਲ ਮਿਰਚ ਪਾਊਡਰ ਐਡ ਕਰਾਂਗੇ, ਅੱਧਾ ਚਮਚ ਗਰਮ ਮਸਾਲਾ ਤੇ ਇੱਕ ਪੂਰਾ ਚਮਚ ਭਰ ਕੇ ਪਾ ਦਾਂਗੇ ਇੱਥੇ ਧਨੀਆ ਪਾਊਡਰ। ਕਸੂਰੀ ਮੇਥੀ ਪਾਵਾਂਗੇ ਹੱਥਾਂ ਨਾਲ ਕ੍ਰਸ਼ ਕਰਕੇ, ਬਹੁਤ ਵਧੀਆ ਫਲੇਵਰ ਆਉਂਦਾ ਸਬਜ਼ੀ ਵਿੱਚ ਕਸੂਰੀ ਮੇਥੀ ਦਾ। ਤੇ ਥੋੜ੍ਹਾ ਜਿਹਾ ਅਸੀਂ ਇੱਥੇ ਤੇਲ ਪਾਉਣਾ ਆ, ਕੋਈ ਵੀ ਤੇਲ ਤੁਸੀਂ ਇੱਥੇ ਪਾ ਸਕਦੇ ਹੋ। ਹੁਣ ਅਸੀਂ ਚੰਗੀ ਤਰ੍ਹਾਂ ਸਾਰੀਆਂ ਚੀਜ਼ਾਂ ਨੂੰ ਚਿਕਨ ਦੇ ਵਿੱਚ ਮਿਕਸ ਕਰ ਲਵਾਂਗੇ ਤੇ ਇਹਨੂੰ ਅਸੀਂ ਅੱਧੇ ਪੌਣੇ ਘੰਟੇ ਵਾਸਤੇ ਮੈਰੀਨੇਸ਼ਨ ਵਾਸਤੇ ਰੱਖਣਾ ਹੈ। ਤੁਸੀਂ ਚਾਹੋ ਤੇ ਇਹਨੂੰ ਪੂਰੀ ਰਾਤ ਵਾਸਤੇ ਵੀ ਰੱਖ ਸਕਦੇ ਹੋ। ਇੱਥੇ ਅਸੀਂ ਸਾਰੇ ਮਸਾਲੇ ਮਿਕਸ ਕਰ ਲਏ ਚਿਕਨ ਵਿੱਚ ਤੇ ਹੁਣ ਅਸੀਂ ਇਹਨੂੰ ਸਾਈਡ ਤੇ ਰੱਖ ਦਾਂਗੇ ਢੱਕ ਕੇ। ਹੁਣ ਇੱਕ ਕੜਾਈ ਲਵਾਂਗੇ, ਉਹਦੇ ਵਿੱਚ ਪਾਵਾਂਗੇ ਇੱਕ ਕੜਛੀ ਦੇਸੀ ਘਿਓ ਦੀ। ਘਿਓ ਗਰਮ ਹੋ ਜਾਏਗਾ ਤੇ ਫਿਰ ਪਾ ਦਾਂਗੇ ਅਸੀਂ ਦੋ ਤੇਜ ਪੱਤੇ ਤੋੜ ਕੇ ਤੇ ਨਾਲ ਹੀ ਅਸੀਂ ਪਾਵਾਂਗੇ ਇੱਕ ਛੋਟਾ ਚਮਚ ਜੀਰੇ ਦਾ। ਜੀਰਾ ਜਦੋਂ ਥੋੜ੍ਹਾ ਤੜਕ ਜਾਵੇ ਉਦੋਂ ਅਸੀਂ ਇਹਦੇ ਵਿੱਚ ਚਿਕਨ ਦੇ ਪੀਸ ਰੱਖਦੇ ਜਾਵਾਂਗੇ ਤੇ ਮੈਰੀਨੇਸ਼ਨ ਛੱਡ ਕੇ ਅਸੀਂ ਚਿਕਨ ਦੇ ਪੀਸ ਇੱਕ ਇੱਕ ਕਰਕੇ ਰੱਖਣੇ ਨੇ। ਤੇ ਇੱਥੇ ਮੈਨੂੰ ਇੱਕ ਘੰਟਾ ਹੋ ਗਿਆ ਸੀ ਚਿਕਨ ਨੂੰ ਮੈਰੀਨੇਟ ਕੀਤਿਆਂ। ਇੱਥੇ ਚਿਕਨ ਦੀ ਮੈਰੀਨੇਸ਼ਨ ਥੋੜ੍ਹੀ ਜਿਹੀ ਬਚ ਗਈ ਹੈ, ਇਹਨੂੰ ਅਸੀਂ ਬਾਅਦ ਵਿੱਚ ਯੂਜ਼ ਕਰਾਂਗੇ। ਤੇ ਚਿਕਨ ਦੇ ਸਾਰੇ ਪੀਸਾਂ ਨੂੰ ਚੰਗੀ ਤਰ੍ਹਾਂ ਕੜਾਹੀ ਵਿੱਚ ਫੈਲਾ ਦੇਵਾਂਗੇ। ਇਹਨੂੰ ਅਸੀਂ ਹੁਣ ਦਸ ਮਿੰਟ ਬਾਅਦ ਦੇਖਣਾ ਆ, ਦਸ ਮਿੰਟ ਲਈ ਢੱਕ ਕੇ ਇਹਨੂੰ ਪਕਾਉਣਾ ਆ। ਦਸ ਮਿੰਟ ਬਾਅਦ ਹੁਣ ਅਸੀਂ ਇਹਨੂੰ ਚੈੱਕ ਕਰਾਂਗੇ। ਇਹਦੇ ਵਿੱਚ ਹੁਣ ਅਸੀਂ ਐਡ ਕਰਾਂਗੇ ਇੱਕ ਡੇਢ ਚਮਚ ਘਰ ਦਾ ਕੁੱਟਿਆ ਹੋਇਆ ਅਦਰਕ ਲਸਣ ਦਾ ਦਰਦਰਾ ਜਿਹਾ ਪੇਸਟ। ਤੇ ਅਸੀਂ ਇਹਨੂੰ ਬਿਲਕੁਲ ਸਿੰਪਲ ਤਰੀਕੇ ਨਾਲ ਬਣਾ ਰਹੇ ਹਾਂ, ਕੋਈ ਇਹਦੇ ਵਿੱਚ ਅਸੀਂ ਮਸਾਲਾ ਨਹੀਂ ਬਣਾਉਣਾ ਪਹਿਲਾਂ। ਤੇ ਜੋ ਲੋਕ ਚਿਕਨ ਖਾਣਾ ਪਸੰਦ ਕਰਦੇ ਨੇ ਉਹਨਾਂ ਵਾਸਤੇ ਬਹੁਤ ਸਿੰਪਲ ਜਿਹੀ ਰੈਸਪੀ ਹੈ ਤੇ ਫਟਾਫਟ ਉਹ ਇਹਨੂੰ ਬਣਾ ਕੇ ਤਿਆਰ ਕਰ ਸਕਦੇ ਨੇ। ਹੁਣ ਅਸੀਂ ਇਹਨੂੰ ਦਸ ਮਿੰਟ ਲਈ ਹੋਰ ਪਕਾਵਾਂਗੇ ਢੱਕ ਕੇ। ਤੇ ਸਾਰੇ ਚਿਕਨ ਨੂੰ ਅਸੀਂ ਮੀਡੀਅਮ ਫਲੇਮ ਤੇ ਹੀ ਬਣਾਉਣਾ ਆ, ਬਿਲਕੁਲ ਵੀ ਇਹਦੀ ਲੋ ਫਲੇਮ ਜਾਂ ਹਾਈ ਨਹੀਂ ਕਰਨੀ। ਤੇ ਇਹ ਦੇਖੋ ਇੱਥੇ ਹੁਣ ਥੋੜ੍ਹਾ ਥੋੜ੍ਹਾ ਚਿਕਨ ਸਾਡਾ ਰੈਡੀ ਹੋ ਗਿਆ ਆ। ਇੱਥੇ ਹੁਣ ਅਸੀਂ ਐਡ ਕਰਨੀ ਹੈ ਇਹਦੀ ਮੈਰੀਨੇਸ਼ਨ। ਜਿਹੜਾ ਵੀ ਮਸਾਲਾ ਬਚ ਗਿਆ ਸੀ ਉਹਦੇ ਵਿੱਚ ਅਸੀਂ ਪਾਵਾਂਗੇ ਇੱਕ ਕੱਪ ਪਾਣੀ ਤੇ ਉਸ ਪਾਣੀ ਨੂੰ ਚਿਕਨ ਦੇ ਵਿੱਚ ਐਡ ਕਰ ਦੇਵਾਂਗੇ। ਹੁਣ ਲਵਾਂਗੇ ਇੱਥੇ ਦੋ ਚਮਚ ਕੌਰਨਫਲੋਰ ਦੇ ਤੇ ਇਹਦੇ ਵਿੱਚ ਪਾਵਾਂਗੇ ਅੱਧਾ ਕੱਪ ਪਾਣੀ ਤੇ ਇਹਦੀ ਇੱਕ ਸਲਰੀ ਜਿਹੀ ਤਿਆਰ ਕਰਨੀ ਆ।
ਐਵੇਂ ਦਾ ਇੱਕ ਘੋਲ ਬਣਾ ਕੇ ਹੁਣ ਅਸੀਂ ਇਹਨੂੰ ਚਿਕਨ ਵਿੱਚ ਐਡ ਕਰ ਦੇਵਾਂਗੇ ਤੇ ਕੌਰਨਫਲੋਰ ਪਾਉਣ ਨਾਲ ਚਿਕਨ ਦੀ ਹਲਕੀ ਜਿਹੀ ਗ੍ਰੇਵੀ ਗਾੜ੍ਹੀ ਹੋ ਜਾਏਗੀ। ਤੇ ਜੇ ਤੁਸੀਂ ਸਕਿਪ ਕਰਨਾ ਚਾਹੋ ਕੌਰਨਫਲੋਰ ਨੂੰ ਤਾਂ ਸਕਿਪ ਵੀ ਕਰ ਸਕਦੇ ਹੋ। ਇੱਕ ਵਾਰੀ ਮਿਕਸ ਕਰਨ ਤੋਂ ਬਾਅਦ 'ਚ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਪਿਆਜ਼ਾਂ ਦੇ ਲੱਛੇ। ਇੱਥੇ ਮੈਂ ਇੱਕ ਵੱਡੇ ਪਿਆਜ਼ ਦੇ ਇਸ ਤਰੀਕੇ ਨਾਲ ਲੱਛੇ ਬਣਾ ਲਏ ਸੀ ਤੇ ਇਹਨੂੰ ਅਸੀਂ ਹੁਣ ਚਿਕਨ ਵਿੱਚ ਐਡ ਕਰ ਦੇਵਾਂਗੇ ਤੇ ਮਿਕਸ ਕਰਨ ਤੋਂ ਬਾਅਦ ਅਸੀਂ ਦੋ ਕੁ ਮਿੰਟ ਲਈ ਢੱਕ ਕੇ ਹੋਰ ਪਕਾਉਣਾ ਹੈ ਚਿਕਨ ਨੂੰ। ਲਓ ਜੀ, ਇੱਥੇ ਹੁਣ ਸਾਡਾ ਰੈੱਡ ਲੈਮਨ ਚਿਕਨ ਤਿਆਰ ਹੋ ਗਿਆ ਆ। ਹੁਣ ਅਸੀਂ ਇਹਦੇ ਵਿੱਚ ਐਡ ਕਰ ਦੇਵਾਂਗੇ ਦੋ ਹਰੀਆਂ ਮਿਰਚਾਂ ਕੱਟ ਲਗਾ ਕੇ ਤੇ ਨਾਲ ਹੀ ਨਿੰਬੂ ਦੇ ਸਲਾਈਸ ਕੱਟ ਕੇ ਇਹਦੇ ਵਿੱਚ ਪਾ ਦੇਵਾਂਗੇ। ਹੁਣ ਪਾਵਾਂਗੇ ਹਰਾ ਧਨੀਆ ਤੇ ਨਾਲ ਹੀ ਪਾ ਦਾਂਗੇ ਅਦਰਕ ਦੇ ਲੰਬੇ ਕੱਟੇ ਹੋਏ ਬਰੀਕ ਬਰੀਕ ਲੱਛੇ ਤੇ ਇੱਕ ਵਾਰੀ ਮਿਕਸ ਕਰਕੇ ਇੱਥੇ ਹੁਣ ਅਸੀਂ ਗੈਸ ਦੀ ਫਲੇਮ ਨੂੰ ਬੰਦ ਕਰ ਦੇਣਾ ਆ। ਤੇ ਸਭ ਤੋਂ ਲਾਸਟ ਤੇ ਅਸੀਂ ਐਡ ਕਰਨਾ ਹੈ ਦੋ ਨਿੰਬੂਆਂ ਦਾ ਰਸ ਕੱਢ ਕੇ। ਇੱਥੇ ਬਿਲਕੁਲ ਤਿਆਰ ਹੈ ਚਿਕਨ ਤੇ ਅਸੀਂ ਇਹਨੂੰ ਹੁਣ ਗਰਮ-ਗਰਮ ਸਰਵ ਕਰਾਂਗੇ। ਤੁਸੀਂ ਇਹਨੂੰ ਪਰੌਂਠਿਆਂ ਨਾਲ, ਫੁਲਕਿਆਂ ਨਾਲ, ਜਿਹੜੀ ਮਰਜ਼ੀ ਚੀਜ਼ ਨਾਲ ਖਾ ਸਕਦੇ ਹੋ। ਜੇ ਅੱਜ ਦੀ ਰੈਸਪੀ ਚੰਗੀ ਲੱਗੀ ਹੋਵੇ ਤਾਂ ਇਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਮੇਰੇ ਚੈਨਲ love mini kitchen ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਦੁਬਾਰਾ ਮਿਲਦੇ ਹਾਂ ਅਗਲੇ ਵੀਡੀਓ ਦੇ ਵਿੱਚ ਕਿਸੇ ਨਵੀਂ ਰੈਸਪੀ ਦੇ ਨਾਲ।